Secondhand car Punjab ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਘਰੇਲੂ ਕਾਰਾਂ ਪੰਜਾਬ ਨੰਬਰ ਦੀਆਂ, ਬਹੁਤ ਘੱਟ ਚੱਲੀਆਂ ਹੋਈਆਂ ਘੈਂਟ ਘੈਂਟ ਕਾਰਾਂ, ਤੇ ਵੀਡੀਓ ਨੂੰ ਸਕਿਪ ਨਾ ਕਰਿਓ ਦੋਸਤੋ, ਪੂਰੀ ਵੀਡੀਓ ਜ਼ਰੂਰ ਦੇਖਿਓ। ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ ਦੋਸਤੋ, ਅੱਜ ਆਪਣੇ ਕੋਲ ਪਹਿਲੀ ਕਾਰ ਆ ਗਈ ਜੀ ਇੰਡੀਗੋ T D I diesel, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ ਜੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇ ਕਾਰ ਦੇ, ਏਸੀ ਹੀਟ ਚੱਲਦਾ ਆ ਜੀ, ਲੈਦਰ ਦੇ ਸੀਟ ਕਵਰ ਲੱਗੇ ਹੋਏ ਨੇ ਦੋਸਤੋ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਕਾਰ ਦੇ ਵਿੱਚ ਲੱਗਾ ਹੋਇਆ। ਲੋਕਲ ਪੰਜਾਬ ਨੰਬਰ ਦੀ ਕਾਰ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ। ਕੋਈ ਲੱਗੀ ਵੱਜੀ ਨਹੀਂ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਦੋਸਤੋ। ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਵਰਨਾ S X ਇੱਕ ਪੁਆਇੰਟ ਛੇ ਡੀਜ਼ਲ, ਦੋ ਹਜ਼ਾਰ ਗਿਆਰਾਂ ਮਾਡਲ ਕਾਰ ਆ ਜੀ, ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ। ਕੰਪਨੀ ਰਿਕਾਰਡ ਦੇ ਨਾਲ ਲੋ ਪ੍ਰੋਫਾਈਲ ਅਲੋਏ ਟਾਇਰ ਲੱਗੇ ਹੋਏ ਨੇ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਪੰਜਾਬ ਨੰਬਰ ਆ ਦੋਸਤੋ, ਇੰਸ਼ੋਰੈਂਸ ਵੈਲਿਡ ਆ, ਇੱਕ ਰੁਪਏ ਦਾ ਕਾਰ ਉੱਤੇ ਖਰਚਾ ਨਹੀਂ ਹੈਗਾ ਜੀ। ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ ਜੀ। ਗੜ੍ਹਸ਼ੰਕਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ ਦੋਸਤੋ, ਮਾਲਕ ਦਾ ਨੰਬਰ ਦਿੱਤਾ ਹੋਇਆ, ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲੀ ਕਾਰ ਆ ਗਈ ਦੋਸਤੋ ਆਲਟੋ K ten V X I, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਅੱਸੀ ਪਚਾਸੀ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਥਰਡ ਓਨਰ ਆ ਕਾਰ ਦਾ, ਟਾਇਰ ਟੱਪਾ ਵਧੀਆ ਆ ਜੀ, ਅਲੋਏ ਵੀਲਸ ਲੱਗੇ ਹੋਏ ਨੇ, ਏਸੀ ਹੀਟ ਚੱਲਦਾ ਹੈ ਜੀ, ਕੋਈ ਪੀਸ ਨਹੀਂ ਚੇਂਜ, ਕੋਈ ਸ਼ੀਸ਼ਾ ਨਹੀਂ ਚੇਂਜ, ਜੈਨੂਅਨ ਗੱਡੀ ਆ ਜੀ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਆ। ਜਲੰਧਰ ਦਾ ਨੰਬਰ ਆ ਦੋਸਤੋ। ਬਾਕੀ ਕੰਡੀਸ਼ਨ ਪੂਰੀ ਓਕੇ ਆ ਕਾਰ ਦੀ, ਹਰ ਇੱਕ ਚੀਜ਼ ਦੀ ਗਾਰੰਟੀ ਮਿਲੂਗੀ। ਇਸ ਕਾਰ ਉੱਤੇ ਵੀ ਜੇਕਰ ਕਿਸੇ ਵੀਰ ਨੇ ਲੋਨ ਕਰਵਾਉਣਾ ਤਾਂ ਲੋਨ ਕਰਵਾ ਸਕਦਾ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ। ਗੜ੍ਹਸ਼ੰਕਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ ਐਲ ਐਕਸ, ਦੋ ਹਜ਼ਾਰ ਪੰਜ ਮਾਡਲ ਕਾਰ ਆ ਜੀ, ਦੋ ਹਜ਼ਾਰ ਪੱਚੀ ਤੱਕ ਆਰ ਸੀ ਪਾਸ ਆ ਕਾਰ ਦੀ, ਦੂਜੇ ਨਾਮ ਦੀ ਕਾਰ ਆ ਦੋਸਤੋ, ਇੱਕ ਸਾਲ ਦੀ ਇੰਸ਼ੋਰੈਂਸ ਪਈ ਹੋਈ ਆ ਕਾਰ ਦੀ। ਟਾਇਰ ਟੱਪੇ ਦੀ ਜੇ ਗੱਲ ਕਰੀਏ, ਅੱਸੀ ਪਚਾਸੀ ਪੈਸੇ ਟਾਇਰ ਨੇ ਕਾਰ ਦੇ, ਏਸੀ ਹੀਟ ਚੱਲਦਾ ਆ ਜੀ, ਲੈਦਰ ਦੇ ਸੀਟ ਕਵਰ ਪਏ ਹੋਏ ਨੇ, ਸਾਰੀ ਓਰੀਜਨਲ ਗੱਡੀ ਆ ਦੋਸਤੋ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ, ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇਕਰ ਕੋਈ ਵੀਰ ਵਧੀਆ ਆਲਟੋ ਭਾਲਦਾ ਹੋਵੇ ਤਾਂ ਉਹ ਸੰਪਰਕ ਕਰ ਸਕਦਾ ਜੀ। ਫਿਲੌਰ ਦੇ ਨੇੜੇ ਔੜ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਮਾਲਕ ਦਾ ਨੰਬਰ ਦਿੱਤਾ ਹੋਇਆ, ਹੋਰ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ।
ਦੋਸਤੋ, ਜੇਕਰ ਤੁਸੀਂ ਵੀ ਆਪਣਾ ਕੋਈ ਵਹੀਕਲ, ਮੋਟਰਸਾਈਕਲ, ਗੱਡੀ, ਟਰੈਕਟਰ, ਟਰਾਲੀ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਇਸ ਦਿੱਤੇ ਹੋਏ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਪੂਰੀ ਜਾਣਕਾਰੀ ਭੇਜ ਸਕਦੇ ਹੋ। ਸਾਡੇ ਐਪ ਦੇ ਜ਼ਰੀਏ ਹੁਣ ਤੱਕ ਪੰਜ ਸੌ ਤੋਂ ਵੱਧ ਕਾਰਾਂ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਸੇਲ ਹੋ ਚੁੱਕੀਆਂ ਨੇ, ਜਿਸ ਦੀ ਜਾਣਕਾਰੀ ਤੁਸੀਂ ਸਾਡੇ ਇੰਸਟਾਗ੍ਰਾਮ, YouTube, Facebook ਉੱਤੇ ਵੇਖ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ K ten V X I, ਦੋ ਹਜ਼ਾਰ ਚੌਦਾਂ ਮਾਡਲ ਕਾਰ ਆ ਜੀ। ਸਿਰਫ ਉਣੰਜਾ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਬੰਪਰ ਟੂ ਬੰਪਰ ਓਰੀਜਨਲ ਗੱਡੀ ਆ ਜੀ, ਕੋਈ ਪ੍ਰੋਬਲਮ ਨਹੀਂ। ਦੂਜੇ ਨਾਮ ਤੇ ਆ ਦੋਸਤੋ। ਟੱਚ ਸਕਰੀਨ ਲੱਗੀ ਹੋਈ ਆ, ਟਾਇਰ ਬਿਲਕੁਲ ਨਵੇਂ ਨੇ। ਕਾਰ ਉੱਤੇ ਇੱਕ ਵੀ ਸਕਰੈਚ ਨਹੀਂ ਜੀ, ਇੱਕ ਵੀ ਪੇਂਟ ਨਹੀਂ ਹੈਗਾ। ਸਾਰੀ ਓਰੀਜਨਲ ਗੱਡੀ ਹੈ ਜੀ, ਪੰਜਾਬ ਨੰਬਰ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਇਸ ਗੱਡੀ ਉੱਤੇ ਲੋਨ ਵੀ ਕਰਵਾ ਸਕਦੇ ਹੋ ਜੀ। ਜੇ ਕੋਈ ਵੀਰ ਸਾਰੀ ਓਰੀਜਨਲ ਗੱਡੀ ਭਾਲਦਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਬੰਗਾ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ। ਦੋਸਤੋ, ਅੱਗੇ ਆਪਣੇ ਕੋਲ ਆ ਗਈ ਜੀ ਐਕਟਿਵਾ ਥ੍ਰੀ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਫਸਟ ਓਨਰ ਆ ਜੀ, ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਇੰਸ਼ੋਰੈਂਸ ਵੈਲਿਡ ਆ ਜੀ। ਟਾਇਰ ਟੱਪਾ ਬਿਲਕੁਲ ਨਵਾਂ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗੀ ਜੀ। ਸੀਲਡ ਇੰਜਣ ਆ ਦੋਸਤੋ, ਹਰ ਇੱਕ ਚੀਜ਼ ਦੀ ਗਾਰੰਟੀ ਮਿਲੂਗੀ, ਇੱਕ ਰੁਪਏ ਦਾ ਖਰਚਾ ਨਹੀਂ ਹੈਗਾ ਜੀ। ਨਵਾਂ ਸ਼ਹਿਰ ਦੇ ਲਾਗੇ ਔੜ ਏਰੀਏ ਦੇ ਵਿੱਚ ਖੜੀ ਹੋਈ ਹੈ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਮਾਲਕ ਦਾ ਨੰਬਰ ਦਿੱਤਾ ਹੋਇਆ। ਬਹੁਤ ਸੋਹਣੀ ਕੰਡੀਸ਼ਨ ਦੀ ਐਕਟਿਵਾ ਆ। ਦੋਸਤੋ, ਅਗਲੀ ਗੱਡੀ ਆਪਣੇ ਕੋਲ ਆ ਗਈ ਜੀ ਵਰਨਾ ਬੇਸ ਮਾਡਲ ਦੋ ਹਜ਼ਾਰ ਦਸ, ਡੀਜ਼ਲ, ਦੋ ਹਜ਼ਾਰ ਦਸ ਮਾਡਲ ਆ ਦੋਸਤੋ। ਦੂਜੇ ਨਾਮ ਦੀ ਕਾਰ ਆ ਜੀ, ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ। ਅਲੋਏ ਟਾਇਰ ਸੋਲਾਂ ਇੰਚੀ ਲੱਗੇ ਹੋਏ ਨੇ, ਟੱਚ ਸਕਰੀਨ ਜੀ ਪੀ ਐਸ ਵਾਲੀ ਲੱਗੀ ਹੋਈ ਹੈ ਜੀ। ਲੈਦਰ ਦੇ ਸੀਟ ਕਵਰ ਨੇ। ਚਲਾਵੇ ਦੀ ਬਹੁਤ ਸੋਹਣੀ ਆ ਗੱਡੀ, ਪੂਰੀ ਮੋਡੀਫਾਈ ਕੀਤੀ ਹੋਈ ਹੈ ਜੀ। ਬਹੁਤ ਹੀ ਵਧੀਆ ਰੇਟ ਤੇ ਮਿਲ ਰਹੀ ਹੈ ਦੋਸਤੋ। ਫਿਲੌਰ ਦੇ ਲਾਗੇ ਨਗਰ ਏਰੀਏ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਮਾਲਕ ਦਾ ਨੰਬਰ ਦਿੱਤਾ ਹੋਇਆ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਪੋਲੋ ਇੱਕ ਪੁਆਇੰਟ ਪੰਜ ਟੌਪ ਮਾਡਲ ਆ ਜੀ, ਚਾਰ ਸਿਲੰਡਰ ਵਾਲੀ ਡੀਜ਼ਲ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ। ਦੂਜੇ ਨਾਮ ਦੀ ਕਾਰ ਆ, ਅਠੱਤਰ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ ਜੀ। ਅਲੋਏ ਟਾਇਰ ਲੱਗੇ ਹੋਏ ਨੇ ਜੀ, ਲੈਦਰ ਦੇ ਸੀਟ ਕਵਰ ਨੇ। ਸਾਰੀ ਓਰੀਜਨਲ ਗੱਡੀ ਆ ਦੋਸਤੋ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਹੈਗਾ ਕਾਰ ਉੱਤੇ। ਪੰਜਾਬ ਲੋਕਲ ਨੰਬਰ ਆ ਦੋਸਤੋ। ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ।
ਅੱਪਰੇ ਏਰੀਏ ਦੇ ਵਿੱਚ ਕਾਰ ਖੜੀ ਹੋਈ ਹੈ ਜੀ, ਫਗਵਾੜਾ ਦੇ ਲਾਗੇ ਅੱਪਰੇ ਏਰੀਏ ਦੇ ਵਿੱਚ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਮਾਲਕ ਦਾ ਨੰਬਰ ਦਿੱਤਾ ਹੋਇਆ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਈ ਟਵੰਟੀ ਮੈਗਨਾ ਆਪਸ਼ਨਲ ਡੀਜ਼ਲ, ਦੋ ਹਜ਼ਾਰ ਵੀਹ ਮਾਡਲ ਆ ਜੀ, ਦੋ ਹਜ਼ਾਰ ਇੱਕੀ ਦੀ ਆਰ ਸੀ ਆ ਕਾਰ ਦੀ। ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਫਾਸਟ ਓਨਰ ਆ, ਇੱਕੋ ਹੱਥ ਚੱਲੀ ਹੋਈ ਆ। ਅਲੋਏ ਟਾਇਰ ਲੱਗੇ ਹੋਏ ਨੇ ਜੀ, ਟੱਚ ਸਕਰੀਨ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਾ ਹੋਇਆ ਕਾਰ ਦੇ ਵਿੱਚ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਕੋਈ ਇੱਕ ਰੁਪਏ ਦਾ ਖਰਚਾ ਨਹੀਂ ਜੀ, ਕੋਈ ਕਿਸੇ ਐਕਸੀਡੈਂਟ ਨਹੀਂ, ਕੋਈ ਪੇਂਟ ਨਹੀਂ, ਸਾਰੀ ਓਰੀਜਨਲ ਗੱਡੀ ਆ ਦੋਸਤੋ, ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ। ਜਿੰਨਾ ਲੋਨ ਚਾਹੀਦਾ ਕਰਵਾ ਕੇ ਦੇ ਸਕਦੇ ਆ ਜੀ। ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਜੇ ਕਿਸੇ ਵੀਰ ਨੂੰ ਸਾਰੀ ਓਰੀਜਨਲ ਗੱਡੀ ਘੱਟ ਚੱਲੀ ਹੋਈ ਚਾਹੀਦੀ ਹੋਵੇ ਤਾਂ ਮਾਲਕ ਨਾਲ ਗੱਲ ਕਰ ਸਕਦਾ ਜੀ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਅਗਲੀ ਗੱਡੀ ਦੋਸਤੋ ਆ ਗਈ ਆਈ ਟਵੰਟੀ ਆਸਤਾ, ਟੌਪ ਮਾਡਲ ਆ ਜੀ, ਪੈਟਰੋਲ, ਦੋ ਹਜ਼ਾਰ ਚੌਦਾਂ ਮਾਡਲ ਆ, ਫਾਸਟ ਓਨਰ ਆ ਜੀ। ਨੱਬੇ ਹਜ਼ਾਰ ਦੇ ਕਰੀਬ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ ਜੀ। ਸਾਰੇ ਫੀਚਰ ਵਰਕਿੰਗ ਕਰਦੇ ਨੇ ਕਾਰ ਦੇ। ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ ਦੋਸਤੋ। ਇੰਸ਼ੋਰੈਂਸ ਫੁੱਲ ਆ ਕਾਰ ਦੀ। ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਦੋਸਤੋ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਕਾਰਾਂ ਘੱਟ ਰੇਟ 'ਚ ਵੇਖਣ ਨੂੰ ਮਿਲ ਸਕੇ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਅਰਟਿਗਾ V D I, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਫਾਸਟ ਓਨਰ ਆ, ਇੱਕ ਲੱਖ ਤੀਹ ਪੈਂਤੀ ਹਜ਼ਾਰ ਦੇ ਕਰੀਬ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਫੁੱਲ ਇੰਸ਼ੋਰੈਂਸ ਆ ਜੀ, ਕੋਈ ਟੈਕਸੀ ਨਹੀਂ ਚੱਲੀ ਹੋਈ, ਘਰੇ ਐਨ ਆਰ ਆਈ ਫੈਮਿਲੀ ਦੀ ਗੱਡੀ ਆ ਜੀ। ਕੋਈ ਇੱਕ ਰੁਪਏ ਦਾ ਖਰਚਾ ਨਹੀਂ, ਸਾਰੀ ਓਰੀਜਨਲ ਗੱਡੀ ਆ ਜੀ। ਟਾਇਰ ਟੱਪਾ ਬਿਲਕੁਲ ਨਵਾਂ ਦੋਸਤੋ, ਪੰਜਾਬ ਨੰਬਰ ਆ ਜੀ। ਲੈਦਰ ਦੇ ਸੀਟ ਕਵਰ ਲੱਗੇ ਹੋਏ ਨੇ, ਸਾਰੇ ਫੀਚਰ ਵਰਕਿੰਗ ਆ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਵੱਧ ਤੋਂ ਵੱਧ ਲੋਨ ਕਰਵਾ ਸਕਦਾ। ਹੋਰ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਜੀ। ਫਗਵਾੜੇ ਨੇੜੇ ਨੇੜੇ ਫਿਲੌਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਮਾਲਕ ਦਾ ਨੰਬਰ ਦਿੱਤਾ ਹੋਇਆ, ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਆਲਟੋ ਐਲ ਐਕਸ ਆਈ, ਦੋ ਹਜ਼ਾਰ ਦਸ ਮਾਡਲ ਆ ਜੀ, ਅੱਸੀ ਬਿਆਸੀ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ। ਅਲੋਏ ਟਾਇਰ ਲੱਗੇ ਹੋਏ ਨੇ, ਏਸੀ ਹੀਟਰ ਵਰਕਿੰਗ ਆ ਜੀ, ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਥਰਡ ਓਨਰ ਆ ਦੋਸਤੋ। ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਨਵਾਂਸ਼ਹਿਰ ਦੇ ਨੇੜੇ ਏਰੀਆ ਦੇ ਵਿੱਚ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਜੇ ਕਿਸੇ ਵੀਰ ਨੇ ਇਸ ਗੱਡੀ ਉੱਤੇ ਵੀ ਲੋਨ ਕਰਵਾਉਣਾ ਤਾਂ ਲੋਨ ਕਰਵਾ ਕੇ ਦੇ ਸਕਦੇ ਆ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਦੋਸਤੋ।
ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ Zen petrol L X I, power steering ਆ ਜੀ, ਪਾਵਰ ਵਿੰਡੋ ਆ, ਦੋ ਹਜ਼ਾਰ ਪੰਜ ਮਾਡਲ ਆ, ਦੋ ਹਜ਼ਾਰ ਪੱਚੀ ਤੱਕ ਆਰ ਸੀ ਪਾਸ ਆ ਦੋਸਤੋ। ਏ ਸੀ ਹੀਟਰ ਚੱਲਦਾ ਜੀ, ਜ਼ੀਰੋ ਟੂ ਇੰਜਣ ਆ, ਲੈਦਰ ਦੇ ਸੀਟ ਕਵਰ, ਕੋਈ ਪ੍ਰੋਬਲਮ ਨਹੀਂ। ਸੱਠ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਆ ਜੀ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਬੰਗਿਆਂ ਏਰੀਏ ਦੇ ਵਿੱਚ ਕਾਰ ਖੜੀ ਹੋਈ ਹੈ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਆ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਦੋਸਤੋ, ਆਪਣੇ ਕੋਲ ਅਗਲੀ ਕਾਰ ਹੈਗੀ ਜੀ Bolero B six optional top model, ਦੋ ਹਜ਼ਾਰ ਵੀਹ ਮਾਡਲ ਆ ਜੀ। ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ ਜੀ। ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਅਲੋਏ ਟਾਇਰ ਲੱਗੇ ਹੋਏ ਨੇ ਜੀ। ਮਿਊਜ਼ਿਕ ਸਿਸਟਮ ਕਾਰ ਦੇ ਵਿੱਚ ਲੱਗਾ ਹੋਇਆ, ਲੈਦਰ ਦੇ ਸੀਟ ਕਵਰ ਨੇ, ਸਾਰੀ ਓਰੀਜਨਲ ਗੱਡੀ ਆ ਜੀ, ਇੱਕ ਪੀਸ ਨਹੀਂ ਪੇਂਟ ਕਰਦਾ, ਪੂਰੀ ਮੋਡੀਫਾਈ ਕੀਤੀ ਹੋਈ ਆ ਜੀ। ਥਰਡ ਓਨਰ ਆ ਦੋਸਤੋ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਜਿੰਨਾ ਲੋਨ ਚਾਹੀਦਾ ਲੋਨ ਕਰਵਾ ਕੇ ਦੇ ਸਕਦੇ ਆ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਜੀ। ਨਵਾਂਸ਼ਹਿਰ ਦੇ ਨੇੜੇ ਰਾਹੋਂ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਸਵਿਫਟ ਡਿਜ਼ਾਇਰ V D I, ਦੋ ਹਜ਼ਾਰ ਦਸ ਮਾਡਲ ਆ ਜੀ, ਫਸਟ ਓਨਰ ਆ, ਬਿਆਸੀ ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ ਜੀ। ਘਰੇਲੂ ਗੱਡੀ ਆ, ਕੋਈ ਐਕਸੀਡੈਂਟ ਨਹੀਂ ਹੈਗੀ ਜੀ, ਕੋਈ ਪ੍ਰੋਬਲਮ ਨਹੀਂ। ਟਾਇਰ ਟੱਪਾ ਵਧੀਆ ਜੀ, ਚਲਾਵਾ ਬਹੁਤ ਸੋਹਣਾ ਕਰਦਾ, ਸਾਰੇ ਫਿਊਚਰ ਕੰਮ ਕਰਦੇ ਨੇ ਦੋਸਤੋ। ਪੰਜਾਬ ਨੰਬਰ ਦੀ ਕਾਰ ਆ, ਜੇ ਕਿਸੇ ਵੀਰ ਨੇ ਲੈਣੀ ਹੋਵੇ ਸੰਪਰਕ ਕਰ ਸਕਦੇ ਹੋ ਜੀ। ਔੜ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਸਕਰੀਨ ਉੱਤੇ ਮਾਲਕਾਂ ਦਾ ਨੰਬਰ ਦਿੱਤਾ ਹੋਇਆ ਜੀ, ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ। ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੇਰੇ ਨਵੇਂ ਵੀਰ ਜੁੜੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਫੇਸਬੁੱਕ ਵਾਲੇ ਕਰ ਦਿਓ ਫੋਲੋ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਕਾਰਾਂ ਘੈਂਟ ਘੈਂਟ ਰੇਟ ਦੇ ਵਿੱਚ ਵੇਖਣ ਨੂੰ ਮਿਲ ਸਕੇ। ਜੇ ਕੋਈ ਵੀਰ ਐਡ ਕਰਵਾਉਣਾ ਚਾਹੁੰਦਾ ਤਾਂ ਦਿੱਤੇ ਹੋਏ ਨੰਬਰ ਤੇ ਸਾਡੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਪੂਰੀ ਜਾਣਕਾਰੀ ਭੇਜ ਸਕਦੇ ਹੋ ਦੋਸਤੋ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।